ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਭੀਖ ਮੰਗਦੇ ਹੋਏ ਫੜੇ ਗਏ ਤਿੰਨ ਬੱਚੇ ਪਿੰਗਲਵਾੜੇ ਤੋਂ ਹੋਏ ਫਰਾਰ, ਲਾਈ ਅਜਿਹੀ ਸਕੀਮ ਵੱਡੇ ਵੱਡੇ ਵੀ ਰਹਿ ਗਏ ਹੈਰਾਨ, ਪ੍ਰਸ਼ਾਸਨ ਦਾ ਭਾਜੜ। ਇਸ ਤਰ੍ਹਾਂ ਪੰਜਾਬ ਸਰਕਾਰ ਦੀ ਜੀਵਨ ਜੋਤ 2.0 ਮੁਹਿੰਮ ਤਹਿਤ ਪਿਛਲੇ ਹਫ਼ਤੇ ਅੰਮ੍ਰਿਤਸਰ ਵਿੱਚ ਫੜੇ ਗਏ 6 ਨਾਬਾਲਗ ਭਿਖਾਰੀ ਬੱਚਿਆਂ ਨੂੰ ਵਿੱਚੋਂ ਤਿੰਨ ਪਿੰਗਲਵਾੜੇ ਦੇ ਕੇਅਰ ਸੈਂਟਰ ਤੋਂ ਭੱਜ ਗਏ ਅਤੇ ਇਹਨਾਂ ਸਾਰੇ ਬੱਚਿਆਂ ਨੂੰ ਇੱਕ ਹਫ਼ਤਾ ਪਹਿਲਾਂ ਹੀ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਨੇ ਸ਼ਹਿਰ ਦੀਆਂ ਗਲੀਆਂ ਤੋਂ ਚੱਕਿਆ ਸੀ। ਇਸ ਸਮੇਂ ਆਲ ਇੰਡੀਆ ਪਿੰਗਲਵਾੜੇ ਚੈਰੀਟੇਬਲ ਸੁਸਾਇਟੀ ਦੀ ਦੇਖ ਰੇਖ ਹੇਠ ਹਨ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਬੱਚੇ, ਜਿਨ੍ਹਾਂ ਦੀ ਉਮਰ 10 ਤੋਂ 15 ਸਾਲ ਦੇ ਵਿਚਕਾਰ ਸੀ ਅਤੇ ਆਪਣੇ ਪਰਿਵਾਰਾਂ ਨਾਲ ਅੰਮ੍ਰਿਤਸਰ ਆਏ ਸਨ। ਇੱਥੇ ਆਉਣ ਤੋਂ ਬਾਅਦ ਉਹਨਾਂ ਨੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ ਅਤੇ ਫੜੇ ਜਾਣ ਤੋਂ ਬਾਅਦ ਉਹਨਾਂ ਨੇ ਪਿੰਗਲਵਾੜੇ ਵਿੱਚ ਰੱਖਿਆ ਗਿਆ। ਇੱਥੋਂ ਇਹ ਬੱਚੇ ਬੱਸ ਸਟੈਂਡ ਦੇ ਨੇੜੇ ਇੱਕ ਕੰਧ ਤੇ ਪੌੜੀ ਚੜ੍ਹ ਕੇ ਭੱਜ ਗਏ। ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਇਲਾਕੇ ਵਿੱਚ ਕੋਈ ਸੀਸੀਟੀਵੀ ਨਹੀਂ ਸੀ। ਇਹ ਸਪਸ਼ਟ ਹੈ ਕਿ ਭੱਜਣ ਤੋਂ ਪਹਿਲਾਂ ਉਹਨਾਂ ਨੇ ਪੂਰੇ ਕੇਂਦਰ ਦੀ ਰੈਕੀ ਕੀਤੀ ਅਤੇ ਇਹ ਯੋਜਨਾ ਬਣਾਈ, ਜਿਸ ਤੋਂ ਬਾਅਦ ਉਹਨਾਂ ਨੇ ਪਿੰਗਲਵਾੜੇ ਕੇਅਰ ਸੈਂਟਰ ਤੋਂ ਭੱਜਣ ਦਾ ਸਫਲ ਰਹੇ। ਡੀਜੀਪੀ ਯੂਸ ਨੇ ਇਹ ਮਾਮਲੇ ਵਿੱਚ ਰਾਮਬਾਲ ਪੁਲਿਸ ਸਟੇਸ਼ਨ ਵਿੱਚ ਇੱਕ ਡੇਲੀ ਡਾਇਰੀ ਰਿਪੋਰਟ ਦਰਜ ਕਰਵਾਈ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਬੱਚੇ ਬੁੱਧਵਾਰ ਵੀਰਵਾਰ ਰਾਤ 1:30 ਵਜੇ ਤੋਂ 2 ਵਜੇ ਵਿਚਕਾਰ ਫਰਾਰ ਹੋ ਗਏ। ਸੁਰੱਖਿਆ ਲਈ ਦੋ ਮਹਿਲਾ ਕਾਂਸਟੇਬਲ ਤਾਇਨਾਤ ਕੀਤੀਆਂ ਗਈਆਂ ਸਨ, ਪਰ ਇਸ ਦੇ ਬਾਵਜੂਦ ਭੱਜਣ ਵਿੱਚ ਕਾਮਯਾਬ ਰਹੇ। ਧੰਨਵਾਦ।